ਟਰੈਕਟਰ ਮੈਨੂੰ ਮਿਲਿਆ ਸਿਰਫ 10 ਲੱਖ ਦਾ।
ਅੱਛਾ ਜੀ।
ਨਵਾਂ ਇਹ ਮਿਲਿਆ, ਇਹ 8.5 ਦਾ ਸੀ।
ਜੀ।
ਤੇ ਚਲਾਉਂਦਾ ਮੈਂ ਹੈ ਨਹੀਂ।
ਜਮਾ ਹੀ ਨਹੀਂ ਚਲਾਉਂਦੇ ਇਹਨਾਂ ਨੂੰ ਖੇਤੀ ਵਾਸਤੇ?
ਨਾ ਨਾ, ਬਸ ਨਾ, ਲੋੜ ਹੀ ਨਹੀਂ ਪਈ, ਟਰੈਕਟਰ ਹੋਰ ਬਹੁਤ ਹੈਗੇ ਨਾ।
ਫੇਰ ਜੀ ਖੇਤੀ ਵਾਸਤੇ ਤੁਸੀਂ ਚਲਾਉਂਦੇ ਨਹੀਂ, ਫਿਰ ਇਹ ਫਿਰ ਵਰਤੋਂ ਜਾਂ ਸ਼ੌਂਕ?
ਇਹ ਯਾਰ ਤੂੰ ਇਹ ਇਹਨੂੰ ਸੋਚ ਸੁਣ ਲੈ ਗੱਲ।
ਸੋਚ ਕੀ ਜੀ? ਕਲੈਕਸ਼ਨ ਹਾਲੈਂਡ ਦੇ ਸ਼ੌਕੀਨ ਹੋ ਫਿਰ?
ਹਾਂ ਬਿਲਕੁਲ ਬਈ, ਇਹ ਨਹੀਂ, ਇਹ ਸ਼ੌਂਕ ਕਹਿ ਲਓ ਜਾਂ ਲੋੜ ਕਹਿ ਲਓ, ਤੇ ਪਰ ਇਹ ਕਿਹੜਾ ਕੋਈ ਬਾਹਲੇ ਵੱਡੇ ਸ਼ੌਂਕ ਹੈ, ਛੋਟੇ ਛੋਟੇ ਸ਼ੌਂਕ ਹੈ।
ਲੱਗਦਾ ਇਹਨਾਂ ਦੇ ਟਾਇਰਾਂ ਤੋਂ ਆਏ ਆ ਜਿਵੇਂ ਇਹ 0 ਮੀਟਰ ਹੀ ਖੜੇ ਆ ਜੀ। ਬਿਲਕੁਲ।
ਨਹੀਂ, ਇਹ ਦੋਵੇਂ ਨਾ 56 ਵੀ ਹੈ।
ਹਾਂਜੀ।
ਇਹ ਜਿੱਦੇ ਬੰਦ ਹੁੰਦੇ ਸੀ ਨਾ, ਉਦੋਂ ਖੜੇ ਸੀ ਆਪਣਾ ਨਿਰਮਲਾ ਸਿੰਘ ਸੰਜ ਹਾਲੈਂਡ ਵਾਲੇ।
ਹਾਂਜੀ। ਅੱਛਾ ਜੀ।
ਹੁਣ ਟਰੈਕਟਰ ਆਉਣ ਲੱਗ ਗਏ ਨੇ ਯੂਰੀਆ ਵਾਲੇ।
ਅੱਛਾ ਜੀ।
ਨਾਲੇ ਤਾਂ ਬਾਈ ਜੀ ਆਹ ਟਰੈਕਟਰ ਮੈਨੂੰ ਮਿਲਿਆ ਸਿਰਫ 10 ਲੱਖ ਦਾ।
ਅੱਛਾ ਜੀ।
ਨਵਾਂ ਇਹ ਮਿਲਿਆ, ਇਹ 8.5 ਦਾ ਸੀ।
ਜੀ।
ਤੇ ਚਲਾਉਂਦਾ ਮੈਂ ਹੈ ਨਹੀਂ।
ਜਮਾ ਹੀ ਨਹੀਂ ਚਲਾਉਂਦੇ ਇਹਨਾਂ ਨੂੰ ਖੇਤੀ ਵਾਸਤੇ?
ਨਾ ਨਾ, ਬਸ ਨਾ, ਲੋੜ ਹੀ ਨਹੀਂ ਪਈ, ਟਰੈਕਟਰ ਹੋਰ ਬਹੁਤ ਹੈਗੇ ਨਾ।
ਫੇਰ ਜੀ ਖੇਤੀ ਵਾਸਤੇ ਤੁਸੀਂ ਚਲਾਉਂਦੇ ਨਹੀਂ, ਫਿਰ ਇਹ ਫਿਰ ਵਰਤੋਂ ਜਾਂ ਸ਼ੌਂਕ?
ਇਹ ਯਾਰ ਤੂੰ ਇਹ ਇਹਨੂੰ ਸੋਚ ਸੁਣ ਲੈ ਗੱਲ ਵੀ ਹੁਣ ਨਾ ਬੜੀਆਂ ਮੈਂ ਵੀਡੀਓ ਵੇਖਣਾ ਹੁੰਦਾ, ਇੱਕ ਅਵਤਾਰ ਸੰਧੂ ਆ, ਉਹਦੇ ਕੋਲ ਤਾਂ ਬਾਹਲੇ ਟਰੈਕਟਰ 100 200
ਸੋਚ ਕੀ ਜੀ? ਜੀ ਹਾਂਜੀ ਹਾਂਜੀ।
ਦੁਆਬੇ ਦਾ। ਕਈ ਟਰੈਕਟਰ ਵੈਸੇ ਲੋਕਾਂ ਦੇ ਸਾਂਭੇ ਆ ਵੀ ਮੇਰੇ ਜੀ ਆ ਬਾਪੂ ਨੇ ਲੈ ਕੇ ਦਿੱਤਾ ਸੀ। ਲੋਕ ਨਾ ਵੀਡੀਓ ਨਹੀਂ ਪਾਉਂਦੇ, ਆ ਜੀ ਮੇਰੇ ਦਾਦੇ ਦੀ ਨਿਸ਼ਾਨੀ ਹੈ ਤੇ ਸਾਡਾ ਸਾਫ਼ ਰੱਖਿਆ। ਮੈਂ ਕਿਹਾ ਵੀ ਸਾਡੇ ਕੋਲ 911 ਦਾ ਖੜਾ 87 ਮਾਡਲ, ਸਾਡੇ ਮਤਲਬ ਦਾਦਾ ਦਵਾ ਕੇ ਲਿਆਇਆ ਸੀ ਜਾਂ ਮੇਰਾ ਪਾਪਾ ਸਾਡੇ ਕੋਲੇ।
ਜੀ। ਉਹ ਵੀ ਖੜਾ ਹਜੇ।
ਹਾਂ ਮਤਲਬ ਮੈਂ ਕਿਹਾ ਫਿਰ ਇਉਂ ਤਾਂ ਨਹੀਂ ਸਾਫ਼ ਹੁੰਦੇ, ਮੈਂ ਤਾਂ ਲੈ ਕੇ ਦੋ ਹੀ ਠੱਲ ਤੇ, ਅਸੀਂ ਦੋ ਭਰਾ ਹੈ।
ਅੱਛਾ ਜੀ।
ਤੇ ਇਹ ਸਾਡੇ ਗਾਂ ਜਵਾਕ ਜਾਂ ਉਹਨਾਂ ਦੇ ਜਵਾਕ ਚਲਾਉਣਗੇ, ਉਦੋਂ ਕਹਿਣਗੇ ਵੀ ਬਾਪੂ ਨੇ ਟਰੈਕਟਰ ਬੜੇ ਸਾਂਭੇ, ਉਹਨੂੰ ਕਿਹੜਾ ਪਤਾ ਵੀ ਇਹ ਚਲਾਏ ਕਿ ਨਹੀਂ ਚਲਾਏ।
ਚਲਾਏ ਆ।
ਤੇ ਜਿੰਨਾ ਕਿ ਇਹਨਾਂ ਨੂੰ ਇੰਟਰਸਟ ਪੈਂਦਾ।
ਹਾਂਜੀ।
ਹੁਣ ਆਹ ਟਰੈਕਟਰ ਅੱਜ ਆਪਾਂ ਮਤਲਬ ਇਹਦੀ ਮੁੱਲ ਪਾਈਏ 14 ਲੱਖ ਦਾ ਹੱਸ ਕੇ ਆ, ਕਿਉਂਕਿ 0 ਘੰਟਾ ਟਰੈਕਟਰ ਚੱਲਿਆ ਜਾਂ 10 ਘੰਟੇ ਚੱਲਿਆ ਹੋਊਗਾ, ਉਹ ਚੱਲ ਗਿਆ 20-30 ਘੰਟੇ।
ਹੂੰ। ਉਹ ਵੀ ਇਦੂ ਜ਼ਿਆਦਾ ਤਾਂ ਸੰਭਾਈ ਹੁਣ ਹੋਣੀ ਨਹੀਂ ਏਜੰਸੀ ਤੋਂ ਵੱਧ।
ਹਾਂ ਤੇ ਹਾਂ, ਵੇਟ ਵੂਟ ਲਵਾ ਦੇ, ਟਾਇਰ ਮੂਸੇ ਵਾਲੇ ਪਵਾਤੇ ਸੀ।
ਹਾਂਜੀ।
ਤੇ ਹੁਣ ਮੇਰਾ ਇਰਾਦਾ ਵੀ ਜੱਗੇ ਬੌਸ ਕੋਲੇ ਘੱਲਣੇ ਦੋਵੇਂ।
ਅੱਛਾ ਜੀ, ਇਹ ਦੋਨੇ ਜੱਗੇ ਬੋਸ ਕੋਲੇ ਜਾਣੇ ਆ।
ਜੱਗਾ ਬੌਸ ਆਪਣਾ ਦੋਸਤ ਆ, ਤੇ ਉਹ ਕਹਿੰਦਾ ਸੀ, ਮੈਂ ਕਿਹਾ ਵੀ ਤੂੰ ਵੀ ਕੱਲ ਨੂੰ ਬੁੱਢਾ ਆਏਗਾ, ਤੇਰੀ ਵੀ ਨਿਸ਼ਾਨੀ ਰਹੂਗੀ ਵੀ ਜੱਗੇ ਬੌਸ ਤੋਂ ਤਿਆਰ ਹੋਏ ਆ।
ਅੱਛਾ ਜੀ। ਅੱਛਾ ਜੀ।
ਇਹਦੇ ਬੈਟਰੀ ਵੀ ਲਾਈ ਹੈ ਬਈ, ਸੈਲਫ ਮਰਾ ਦਿੰਦੇ ਸਾਡੇ ਫੋਰਮੈਨ ਵੀ 6 ਮਹੀਨਿਆਂ ਤੋਂ ਲੋੜ ਤਾਂ ਇਹਨੂੰ ਆਪਣੀ ਪੈਂਦੀ ਨਹੀਂ ਨਾ।
ਅੱਛਾ ਜੀ।
ਪਹਿਲਾਂ ਜਿੱਦੇ ਲਿਆਂਦਾ ਉਹਦੇ ਚਾ ਚਾ ਚ ਵਾਹਿਆ ਸੀ, ਐ ਨਹੀਂ ਵੀ ਆ ਚੈੱਕ ਤਾਂ ਕੀਤੇ ਆ, 20 50 ਚੱਲ ਗਿਆ, ਇੰਨਾ ਕਾਹ ਚੱਲ ਗਿਆ।
ਅੱਛਾ ਅੱਛਾ ਜੀ। ਅੱਛਾ ਜੀ। ਹਾਂ, ਚੈੱਕ ਕੀਤਾ। ਹਾਂਜੀ।
ਇਹ ਆ 2000।
ਇਹ ਤੁਹਾਡਾ ਮੈਨੂੰ ਲੱਗਦਾ ਪੁਰਾਣਾ ਸਭ ਤੋਂ।
ਨਹੀਂ ਨਹੀਂ, ਇਹ ਆਪਣਾ ਨਹੀਂਗਾ, ਇਹਨੂੰ ਤਾਂ ਲੈਣ ਨੂੰ 5 ਕੁ ਸਾਲ ਹੋਏ ਆ, ਸਾਰਾ ਰੀਜਨਲ ਹੈ।
ਅੱਛਾ ਜੀ। ਅੱਛਾ ਜੀ।
ਇਹ 14 ਦੇ ਟਾਇਰਾਂ ਚ ਆਏ ਸੀ 2001 ਚ।
ਸ਼ੌਂਕ ਨਾਲ।
ਇਹ ਤਰਨ ਤਾਰਨ ਤੋਂ ਭਾਲ ਕੇ ਲਿਆਂਦਾ, ਟੋਟਲ ਇਹਦੀ ਵਾਟਰ ਬਾਡੀ ਵੀ ਨਾਲ ਦੀ ਹੈ।
ਹੂੰ, ਠੀਕ ਹੈ ਜੀ।
ਇਹ ਨਾਲ ਇਹਨਾਂ ਦਾ ਭਰਾ ਠਲਤਾ, ਤੇ ਉਹ ਉਵੇਂ ਇਹਦੇ ਚ ਰੈਕ ਪਾਉਣੇ ਹੁੰਦੇ ਮਗਰ।
ਅੱਛਾ ਜੀ।
4x tractor ਮਗਰ ਰੈਕ ਪਾਈਏ ਨਾ ਗੱਠਾਂ ਬੰਨਣ ਵਾਲਾ, ਰੈਕ ਟੁੱਟਦਾ ਨਹੀਂ। ਤੇ ਇਸ ਪਾਸੇ ਤੇ ਤੇਲ ਦਾ ਖਰਚਾ ਬਹੁਤ ਘੱਟ ਆ।
ਇਸ ਪਿੱਛੇ ਪਾਉਣੇ ਹੋ ਰਹਿ ਕੇ।
ਇਹ ਸਾਲ ਚ ਬਸ ਸਿਰਫ ਮਹੀਨਾ ਚਲਾਉਣੇ ਨੇ, ਬਾਕੀ ਲੋੜ ਹੀ ਨਹੀਂ ਪੈਂਦੀ, ਢੱਕ ਕੇ ਆਪਦਾ ਆਪਦੇ ਪੜਦਾ ਕਰ ਲਈ ਸਾਈਆਂ।
ਫਿਰ ਟੋਟਲ 10 ਟਰੈਕਟਰ ਆ ਜੀ ਤੁਹਾਡੇ ਕੋਲ?
ਟਰੈਕਟਰ 9 9 10, ਹਾਂ, 8.5 10।
10 ਟਰੈਕਟਰ ਆ। ਤੇ ਇਹਨਾਂ ਦੀ ਬੜੀ ਖਾਸ ਗੱਲ ਲੱਗੀ ਜੀ ਵੀ ਨਿਸ਼ਾਨੀਆਂ ਅੱਗੇ ਬੱਚਿਆਂ ਤਾਂ ਹੀ ਨਿਸ਼ਾਨੀਆਂ ਦੇਣੀਆਂ ਉਹ ਵੀ
ਬਿਲਕੁਲ, ਇਹ ਤਾਂ ਜਦੋਂ ਸਾਡਾ ਵੀ ਅਕਸਰ ਪੋਤਰਾ ਕਹੂਗਾ ਵੀ ਬਾਪੂ ਨੇ ਬੜੇ ਸਾਂਭੇ, ਉਹਨੂੰ ਕਿਹੜਾ ਪਤਾ ਵੀ ਬਾਪੂ ਨੇ ਚਲਾਈ ਨਹੀਂ।
ਚਲਾਏ ਨਹੀਂ।
ਇਹ ਊਂ 0 ਮੀਟਰ ਸੱਤ ਹੋਣੇ ਹੀ ਨਹੀਂ ਸੀ।
ਬਿਲਕੁਲ ਜੀ, ਨਹੀਂ ਹੋਣੇ ਜੀ, ਸਹੀ ਹੈ।
ਸਾਡਾ ਉਹ ਸਵਰਾਜ ਢੱਟਾ, ਉਹ ਕੱਢਦਾ ਬਲਾਵੇਂ ਬਸ।
ਅੱਛਾ ਜੀ, ਵੈਸੇ ਹੀ ਤੁਸੀਂ ਫਿਰ ਕਿਹੜੇ ਟਰੈਕਟਰ ਦੇ ਸ਼ੌਕੀਨ ਹੋ ਜ਼ਿਆਦਾ?
ਹਾਂ, ਨਹੀਂ ਆਪਣਾ ਤਾਂ ਨਹੀਂ, ਹੌਲੈਂਡ ਟਰੈਕਟਰ ਬਹੁਤ ਵਧੀਆ, ਪਰ ਅੜੀਆ ਇੱਕ ਗੱਲ ਹੈ, ਸਸਤਾ ਤੇ ਕਿਸਾਨੀ ਵਾਸਤੇ ਮਾੜਾ ਸਵਰਾਜ ਨਹੀਂ।
ਮੈਨੂੰ ਤਾਂ ਇਹਨਾਂ ਦੀ ਲੱਗੇ ਫਿਰ ਜੇ ਸ਼ੌਂਕ। ਅੱਛਾ ਜੀ,
ਇਹ ਡੀਸਾ ਨੇ ਨਿਲਾਮ ਕੀਤੀ ਸੀ ਮੁਕਤਸਰ, ਹਾਂ ਵੀ ਪੈਟਰੋਲ ਦੀ ਆ, ਤੇ ਇਹਦੇ 7 ਨੰਬਰ ਲੱਗਿਆ ਸੀ ਤੇ ਆਪਾਂ ਤਾਂ ਨੰਬਰ ਕਰਕੇ ਹੀ ਲਈ ਸੀ, ਆਕਸ਼ਨ ਤੇ ਨਿਲਾਮੀ 'ਚ ਲਈ ਸੀ।
ਇਹ ਗੱਡੀ ਖੜੀ ਆ। ਹਾਂਜੀ। ਅੱਛਾ ਜੀ, ਇਹ 7 ਨੰਬਰ ਦਾ ਖਾਸ।
ਤੇ ਕੁਛ ਨਹੀਂ, ਬਸ 7 ਨੰਬਰ ਵਧੀਆ ਲੱਗਿਆ ਤੇ ਇਹ ਆਕਸ਼ਨ ਤੇ ਸਸਤੀ ਬਹੁਤ ਸੀ ਨਾ।
ਅੱਛਾ ਜੀ, ਬਸ ਲੈ ਲਈ ਤੁਸੀਂ। ਅੱਛਾ ਜੀ,
ਇਹ 2015 ਚ ਆਕਸ਼ਨ ਹੋਈ ਸੀ ਇਹਦੀ, ਤੇ ਸਾਰਾ ਇਹਦਾ ਮੁੱਲ ਰੱਖਿਆ ਸੀ ਸਰਕਾਰ ਨੇ 1 ਲੱਖ, ਤੇ ਬੋਲੀ ਇਹਦੀ ਹੋਈ ਨਹੀਂ, ਦਿੱਤੀ ਨਹੀਂ ਕਿਸੇ ਨੇ।
ਨਿਲਾਮੀ। ਠੀਕ ਹੈ ਜੀ,
ਮੈਂ 10,000 ਵੱਧ ਭਰ ਕੇ 1.10 ਚ ਲਿਆ। ਅੱਜ ਨੰਬਰ ਹੀ ਇਦੋਂ ਵੱਧ ਹੈ, ਤੇ ਨਾਲੇ ਕਿਤੇ ਪਾ ਕੇ 10 ਲੀਟਰ ਪੈਟਰੋਲ ਝੂੜਾ ਵੀ ਲੈ ਲਈਦਾ, ਚੱਲਦੀ ਹੈ ਬਿਲਕੁਲ, ਏਸੀ ਉਸੀ ਕਾਇਮ ਇਹਦਾ।
ਹਜੇ ਚੱਲਦੀ ਆ। ਹੂੰ। ਅੱਛਾ ਜੀ।
ਐ ਮਾਰਦੀ ਫਰਾਟੇ। ਯਾਰ ਗੱਲ ਸੁਣ, ਜਿਹੜੀ ਕਾਰ ਡੀਸੀ ਕੋਲੇ ਰਹਿ ਗਈ, ਮੈਂ ਤਾਂ ਇਕੱਲੇ ਨੇ ਬਹਿਣਾ, ਅੱਗੇ ਡਰਾਈਵਰ ਨੇ ਬਹਿਣਾ, ਭਾਰ ਤਾਂ ਇਹ ਤੇ ਆਇਆ ਹੀ ਨਹੀਂ। ਇਹਦਾ ਐ ਪਈ ਆ, ਇਹਦਾ ਲਿਜਾ ਕੇ ਕਿਸੇ ਦਿਨ ਲੁਧਿਆਣੇ ਕਿਤੇ ਤੇ ਫਿਰਾਂਗੇ, ਹੱਥ ਨੂੰ ਬਣਾਵਾਂਗੇ ਵਧੀਆ ਬੰਬਲਾ।
ਜੀ ਜੀ ਜੀ। ਬਾਕੀ ਜੀ ਇੱਧਰ ਆ।
ਤੇ ਨਾਲੇ ਇੱਕ ਹੋਰ ਆ ਨਾ, ਹੁਣ ਬਾਹਲੇ ਮਹਿੰਗੇ, ਹੁਣ ਤੁਸੀਂ ਘੜੀ ਲੈ ਲਓ, ਘੜੀ 50 ਲੱਖ ਦੀ ਆਉਂਦੀ ਹੈ ਆਮ ਘੜੀ ਨਾ, 50 ਲੱਖ ਤੋਂ ਸ਼ੁਰੂ ਹੁੰਦੀ ਹੈ, ਤੇ ਉਹ ਘੜੀ ਬੰਨ੍ਹ ਕਿਸੇ ਨੂੰ ਵੇਖਣੀ ਤੇ ਸਾਰਾ ਤਾਂ 50 ਦਾ ਹੈ ਨਹੀਂ।
ਹਾਂਜੀ ਹਾਂਜੀ ਜੀ ਜੀ।
ਜਿਵੇਂ ਮਨਪ੍ਰੀਤ ਬਾਦਲ ਕੋਲੇ ਨਹੀਂ ਗਿਆ ਸੀ ਕੋਈ, ਆਂਹਦਾ ਜੀ ਤੁਹਾਡੇ ਕੋਲ 10 ਜੀਪਾਂ ਖੜੀਆਂ, ਉਹ ਕਹਿੰਦਾ ਯਾਰ ਮੇਰੀਆਂ ਗਿਣਤੀ ਨਾ ਕਰ ਲਓ ਭਰਾਵੋ, 10 ਲੱਖ ਦੀਆਂ। ਇਹ ਨਿੱਕੇ ਨਿੱਕੇ ਸ਼ੌਂਕ ਹੁੰਦੇ, ਬਾਹਲੇ ਵੱਡੇ ਨਹੀਂ, ਨਾਲੇ ਚੀਜ਼ ਬਣੀ ਜਾਂਦੀ, ਨਾਲੇ ਆਪਣਾ ਕੰਮ ਚੱਲੀ ਜਾਂਦਾ।
ਹੂੰ। ਜੀ ਜੀ, ਬਿਲਕੁਲ।
ਇਹ ਹੁਣ ਇਹਨਾਂ ਨੂੰ ਇੱਕ ਦਿਨ ਨੂੰ ਕੱਢਾਂਗੇ ਆਪਾਂ ਉੱਥੇ ਹੜ੍ਹ ਪੀੜਤਾਂ ਲਈ ਨਾ।
ਅੱਛਾ, ਲੈ ਕੇ ਜਾਣੇ ਆ ਇਹ
ਉਹ ਸਾਡੇ ਉਹ ਸੁਖਬੀਰ ਜੀ ਨੇ ਕਿਹਾ, ਪ੍ਰਧਾਨ ਸਾਹਿਬ ਨੇ, ਕੱਲ੍ਹ ਅਸੀਂ ਗਏ ਸੀਗੇ, ਸਾਡੇ ਮੁਕਤਸਰ ਜਥੇਬੰਦੀ ਸਾਡਾ ਜ਼ਿਲ੍ਹਾ ਪ੍ਰਧਾਨ ਰੋਜੀ ਬਰਕੰਦੀ ਲੈ ਕੇ ਆਉਂਦਾ ਬਈ ਕਿਰਾਏ ਲਾ ਕੇ ਆਪਾਂ ਟਰੈਕਟਰ ਲੈ ਕੇ ਚੱਲਾਂਗੇ, ਕਣਕਾਂ ਕੁਣਕਾਂ ਵੇਚ ਕੇ ਆਵਾਂਗੇ, ਉਦੋਂ ਉਦੋਂ ਇਹਨਾਂ ਨੂੰ ਹਵਾ ਲਵਾ ਦਿਆਂਗੇ, ਨਹੀਂ ਕਢਾ ਲਿਆਵਾਂਗੇ।
ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਇੱਕ ਤਾਂ ਚਲਾਉਣਾ ਹੋਵੇ, ਵਰਤੋਂ ਹੋਵੇ, ਚਲੋ ਪੁਰਾਣੀ, ਇੱਕ ਨਵੀਂ ਲੈ ਕੇ ਠੱਲ ਲੈਣੀ ਚੀਜ਼ ਨੂੰ, ਉਹ ਵੀ ਬਿਨਾਂ ਵਰਤੋਂ ਜੀ, ਬੱਚਿਆਂ ਦੀ ਨਿਸ਼ਾਨੀ ਲਈ। ਦੋ ਟਰੈਕਟਰ ਰੋਕੇ ਹੋਏ ਆ ਜੀ, ਹਾਲੈਂਡ 4x4, ਇੱਕ ਦੂਜਾ।
ਬਿਲਕੁਲ। ਇੱਕ ਮਿੰਟ, ਮੁਕਤਸਰ ਹੈਗਾ ਆਪਣਾ ਮੌਂਟੀ ਝੀਂਡਾਲੀ ਦਾ ਤੇ ਬਾਈ ਸੁੱਖੀ ਤੇ ਬਾਈ ਵੀਰਾ ਬਰਾੜ, ਉਹਨਾਂ ਨੂੰ ਸੁੱਖੀ ਨੂੰ ਬਾਈ ਨੂੰ ਵੀ ਸ਼ੌਂਕ, ਉਹਨਾਂ ਨੇ ਜੀਪਾਂ ਮੇਜਰ ਜਿੱਦੇ ਬੰਦ ਹੁੰਦੀਆਂ ਸੀ ਨਾ, ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ, ਉਹਨਾਂ ਨੇ ਮੌਂਟੀ ਨੇ ਦੋ ਤਾਂ ਲਈਆਂ ਜੀਪਾਂ ਮੇਜਰ ਤੇ ਦੋ ਲਈਆਂ ਜਿਪਸੀਆਂ।
ਜੀ ਜੀ।
ਅੱਜ ਉਹਨੂੰ ਜਿਪਸੀ ਦਾ ਭਾਵੇਂ 50 ਲੱਖ ਕਹਿ ਦੇ, ਉਹਦੇ ਕੋਲੇ ਮੈਨੂੰ ਲੱਗਦਾ 5000 ਚੱਲੀ ਵੀ ਜਿਪਸੀ।
ਜਦੋਂ ਚੀਜ਼ ਇੱਥੇ ਬਾਈ ਜੀ ਪਤਾ ਕੀ ਹੈ, ਜਿਉਂਦੇ ਜਿਵੇਂ ਬੰਦੇ ਦਾ ਮੁੱਲ ਨਹੀਂ ਨਾ, ਦੀਪ ਸਿੱਧੂ ਮਰ ਗਿਆ ਤੇ ਫੋਟੋ ਲੱਗ ਗਈਆਂ ਤੇ ਜਿਉਂਦੇ ਨੂੰ ਗਦਾਰ ਕਹੀ ਗਏ ਹੈ।
ਹਜੇ ਉਵੇਂ ਹੀ ਖੜੀਆਂ
ਇੱਥੇ ਮਰਨਾ ਪੈਂਦਾ। ਬੁਲਟ ਬੰਦ ਹੋ ਗਿਆ, ਪੁੱਠੀ ਕਿੱਕ ਵਾਲਾ ਅੱਜ 10 ਲੱਖ ਦਾ ਹੈਗਾ ਮੇਰੇ ਕੋਲ 97 ਮਾਡਲ, ਉਹ ਵੀ ਚੱਲਿਆ 5000 ਕੇ 10,000 ਚੱਲਿਆ, ਉਧਰ ਖੜਾ ਬੈਠਕ 'ਚ।
ਜੀ। ਜੀ ਜੀ।
ਤੇ ਉਹਦਾ ਨੰਬਰ ਵੀ ਲਵਾਇਆ ਸੀ ਉਦੋਂ ਜਦੋਂ ਅਸੀਂ ਕਾਲਜ ਪੜ੍ਹਦੇ, PB03 ਆ PB05 303 ਮਾਨਕ ਦਾ ਗਾਣਾ 30386 ਨੰਬਰ ਰਾਈਫਲ ਦਾ, ਉਦੋਂ 303 ਪੱਪੀ Sarpanch ਦਾ ਨੰਬਰ ਸੀ ਉਹ ਥਾਂਦੇ ਵਾਲੇ ਦਾ।
ਹੂੰ। ਉਮੀਦ ਕਰਦਾ ਜੀ pind sakkanwali ਬਹੁਤ ਸੋਹਣਾ ਲੱਗਿਆ ਹੋਊਗਾ ਤੁਹਾਨੂੰ ਤੇ ਐਕਸ Sarpanch, ਸਾਬਕਾ Sarpanch ਦੀਆਂ ਗੱਲਾਂ ਬਾਤਾਂ ਵੀ ਬਹੁਤ ਸੋਹਣੀਆਂ ਲੱਗੀਆਂ ਹੋਣੀਆਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ ਆਪਦੇ ਪਿੰਡ ਦੇ ਨਾਮ ਦੇ।